ਵੱਖ ਜਗ੍ਹਾ ਤੁਹਾਡੀ ਰੈਲੀ ਦੇ ਦੌਰਾਨ ਰੈਲੀ ਦਾ ਰੂਪ ਧਾਰ ਕੇ ਹੋਈਆਂ ਤੁਹਾਡੇ 10-10 ਪਿੰਡਾਂ ਦੀ ਰੈਲੀ।
ਹਾਂਜੀ।
ਅੱਜ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ ਪਿੰਡਾਂ 'ਚ?
ਦੇਖੋ, ਬੜਾ ਉਤਸ਼ਾਹ ਹੈ ਲੋਕਾਂ ਵਿੱਚ, ਪਿੰਡਾਂ ਵਿੱਚੋਂ ਬਹੁਤ ਲੋਕ ਚਾਅ ਨਾਲ ਤੇ ਸ਼ੌਕ ਨਾਲ ਆਏ ਨੇ। ਮਦਨ ਲਾਲ ਜੀ ਹੋਰਾਂ ਦੀ ਜੋ ਲੋਕਾਂ ਪ੍ਰਤੀ ਜੋ ਇੱਕ ਭਾਵਨਾ ਹੈਗੀ ਹੈ, ਜੋ ਉਹਨਾਂ ਵਿਕਾਸ ਦੇ ਕਾਰਜ ਕਰਵਾਏ ਹੈਗੇ, ਜਿੰਨੇ ਇੱਕ ਮਿੱਕ ਨੇ, ਟੱਬਰਾਂ ਟੱਬਰ ਇੱਕ ਪਰਿਵਾਰ ਦੇ ਤੌਰ 'ਤੇ ਵਿਚਰਦੇ ਨੇ ਸਾਰੇ ਹਲਕੇ 'ਚ, ਉਹਦਾ ਅੱਜ ਨਤੀਜਾ ਦੇਖਣ ਨੂੰ ਮਿਲਿਆ ਆਪਾਂ ਨੂੰ ਕਿ ਸਾਰੇ ਲੋਕ ਬੜੇ ਮੁਹੱਬਤ ਨਾਲ, ਪਿਆਰ ਨਾਲ ਮਿਲ ਰਹੇ ਸੀਗੇ ਔਰ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦੇ ਮਤਲਬ ਉਹਨੇ ਆਪਣੀ ਜ਼ਬਰਦਸਤ ਇੱਛਾ ਪ੍ਰਗਟਾਈ ਹੈਗੀ ਹੈ। ਤੇ ਜੋ ਪੰਜਾਬ ਦਾ ਮਾਹੌਲ ਹੈਗਾ, ਜੋ ਹਿੰਦੁਸਤਾਨ ਦਾ ਮਾਹੌਲ ਹੈ, ਜਿਵੇਂ ਭਾਜਪਾ ਬੈਕਫੁੱਟ 'ਤੇ ਹੈਗੀ ਔਰ ਇੰਡੀਆ ਅਲਾਇੰਸ ਦੀ ਬੜ੍ਹਤ ਹਰ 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 ਸੂਬੇ 'ਚੋਂ, ਦੱਖਣ ਤਾਂ ਬਿਲਕੁਲ ਸਾਫ਼ ਹੈਗੀ ਹੈ ਤੇ ਉੱਤਰ 'ਚ ਵੀ ਸੀਟਾਂ ਦਾ ਬੜਾ ਘਾਟਾ ਪੈ ਰਿਹਾ। ਸੋ ਇਸ ਗੱਲ ਦਾ ਜਿਹੜੇ ਸਾਰੇ ਵਿਸ਼ਲੇਸ਼ਕ ਨੇ, ਚੋਣ ਵਿਸ਼ਲੇਸ਼ਕ ਨੇ, ਉਹ ਕਹਿ ਰਹੇ ਨੇ ਕਿ ਭਾਜਪਾ 2024 'ਚ ਜੇ ਰਿਜ਼ਲਟ ਆਉਣਗੇ, ਉਦੋਂ ਭਾਜਪਾ ਨੂੰ ਮਤਲਬ 200 ਥੱਲੇ ਸੀਟਾਂ ਆਉਣ ਦੀ ਮਤਲਬ ਇਮਕਾਨ ਵਧੀ ਜਾ ਰਹੇ ਹੈਗੇ ਹੈ। ਤੇ ਪਹਿਲਾਂ 250 ਕਹਿੰਦੇ, ਹੁਣ 200 ਤੱਕ ਆ ਗਏ ਹੈਗੇ। ਜਦੋਂ ਪੰਜਵਾਂ ਤੇ ਛੇਵਾਂ ਤੇ ਸੱਤਵਾਂ ਚਰਨ ਪੂਰਾ ਹੋਣਗੇ, ਉਦੋਂ ਤੱਕ ਸਥਿਤੀ ਬਿਲਕੁਲ ਸਾਫ਼ ਹੋ ਜਾਊਗੀ ਔਰ ਭਾਜਪਾ ਦਿੱਲੀ ਦੇ ਵਿੱਚੋਂ ਬੇਦਖਲ ਕੀਤੀ ਜਾ ਰਹੀ ਹੈ, ਦਿੱਲੀ ਵਿੱਚੋਂ ਇਹਦਾ ਜਿਹੜਾ ਬਿਸਤਰਾ ਗੋਲ ਹੋ ਰਿਹਾ।
ਤੁਸੀਂ ਹਲਕਾ ਪਟਿਆਲਾ ਦੇ ਵਿੱਚ ਕਿਹਦੇ ਨਾਲ ਆਪਣਾ ਦੇਖਦੇ ਹੋ ਵੀ ਕਿਹਦੇ ਨਾਲ ਤੁਹਾਡੀ ਟੱਕਰ ਲੱਗਦੀ?
ਦੇਖੋ, ਟੱਕਰ ਦਾ ਤਾਂ ਇਹ ਹੈ ਕਿ ਚਾਰ ਕੈਂਡੀਡੇਟ ਨੇ, ਹਰ ਕੈਂਡੀਡੇਟ ਨੇ ਆਪਣਾ ਆਪਣਾ ਪਰਿਵਾਰਕ ਪਿਛੋਕੜ, ਸਿਆਸੀ ਪਿਛੋਕੜ, ਅਪਰਾਧਿਕ ਪਿਛੋਕੜ ਤੇ ਜਿਹੜਾ ਉਹਦਾ ਸਿਆਸੀ ਜੋ ਯੋਗਦਾਨ ਹੈ ਪੰਜਾਬ ਦੀ ਸਿਆਸਤ ਵਿੱਚ ਜਾਂ ਸਮਾਜ ਵਿੱਚ, ਉਹ ਲੈ ਕੇ ਜਾਣਾ ਆਪਣਾ ਜਿਹੜਾ ਰਿਪੋਰਟ ਕਾਰਡ ਹੈਗਾ। ਮੇਰਾ ਆਪਣਾ ਹੈਗਾ, ਸ਼੍ਰੀਮਤੀ ਪਨੀਤ ਕੌਰ ਦਾ ਆਪਣਾ ਹੈਗਾ, ਡਾਕਟਰ ਬਲਬੀਰ ਦਾ ਆਪਣਾ ਤੇ ਐਨ ਕੇ ਸ਼ਰਮਾ ਦਾ ਆਪਣਾ ਹੈਗਾ। ਮੈਂ ਬਹੁਤਿਆਂ ਬਾਰੇ ਨਹੀਂ ਜਾਣਦਾ, ਪਰ ਪਨੀਤ ਹੋਣੀ 20 ਸਾਲ ਰਹੇ ਨੇ ਤੇ ਲੋਕੀ ਆਰਾਮ ਨਾਲ ਮੇਰੇ 5 ਸਾਲ ਦਾ ਮੁਕਾਬਲਾ 20 ਸਾਲਾਂ ਨਾਲ ਕਰਨਗੇ ਕਿ ਵੀ ਡਾਕਟਰ ਗਾਂਧੀ ਨੇ ਆਹ ਫਲਾਨਾ ਰੇਲਵੇ ਪ੍ਰੋਜੈਕਟ ਲੈ ਕੇ ਆਂਦਾ, ਪਾਸਪੋਰਟ ਦਫ਼ਤਰ ਲੈ ਕੇ ਆਂਦਾ, ਸਕੂਲਾਂ ਦੀ ਨੁਹਾਰ ਬਦਲੀ ਹੈਗੀ ਹੈ, ਉਹ ਲੈ ਕੇ ਜਾਣਗੇ, ਲੋਕਾਂ ਦੇ ਮੁਕਾਬਲਾ ਕਰਨ ਵਾਸਤੇ ਹੈਗਾ ਹੈ। ਡਾਕਟਰ ਬਲਬੀਰ ਜਾਂ ਸਾਰੀ ਸਰਕਾਰ ਜਿੰਨੀ ਬਦਨਾਮ ਹੈਗੀ ਹੈ ਔਰ ਜੋ MLA, ਜੋ ਮਿਨਿਸਟਰ, ਇਹਨਾਂ ਦੇ ਜੋ ਰਿਸ਼ਵਤਖੋਰੀ ਦਾ ਇਲਜ਼ਾਮ ਲੱਗ ਰਹੇ ਹੈਗੇ ਹੈ, ਜਿਹਨਾਂ ਗੱਲਾਂ ਦੀਆਂ ਮਤਲਬ ਇਹਨਾਂ ਨੂੰ ਜੋ ਗੱਲਾਂ ਕਹਿ ਕੇ ਆਏ ਸੀ, ਜੋ ਗਰੰਟੀਆਂ ਦੇ ਕੇ ਆਏ ਸੀ, ਮੈਨੂੰ ਲੱਗਦਾ ਜਿਹੜੇ ਗਰੰਟੀਆਂ ਨਾ, ਇਹ ਖਤਰੇ ਦੀਆਂ ਘੰਟੀਆਂ ਇਹਨਾਂ ਦੇ ਗਲ 'ਚ ਪੈਣ ਲੱਗੀਆਂ ਹੈਗੀਆਂ। ਲੋਕੀ 1000 ਰੁਪਇਆ ਪੈਨਸ਼ਨ, ਔਰਤਾਂ ਵਾਸਤੇ 1000 ਰੁਪਇਆ ਪੈਨਸ਼ਨ ਵੀ ਉਡੀਕਦੇ ਪਏ ਤੇ ਬੁਢਾਪਾ ਪੈਨਸ਼ਨ ਵੀ 2500 ਹੋਣ ਦਾ ਇੰਤਜ਼ਾਰ ਕਰਦੇ ਪਏ। ਸਿਰਫ ਬਿਜਲੀ ਬਿੱਲਾਂ ਦੀ ਗੱਲ ਚੱਲਦੀ ਆ, ਉਹ ਵੀ ਇੱਕ ਖਾਸ ਸੈਕਸ਼ਨ ਦੇ ਹੋ ਰਹੇ, ਬਹੁਤ ਥੋੜ੍ਹੇ ਲੋਕਾਂ ਦੇ ਹੋ ਰਹੇ ਤੇ ਜਾਂ ਅੱਧ ਤੋਂ ਵੱਧ ਕਹਿ ਲਓ ਤੁਸੀਂ, ਪਰ ਉਹ ਵੀ ਐ ਨਹੀਂ ਵੀ ਕਿਤੇ ਉਹ ਸਾਧਨ ਸਰੋਤ ਜੁਟਾ ਕੇ ਉਹ ਬਿੱਲ ਮਤਲਬ ਮਾਫ ਹੋਏ ਹੈਗੇ, ਉਹ ਪੰਜਾਬ ਦੇ ਖਜ਼ਾਨੇ 'ਤੇ ਬੋਝ ਪਾ ਕੇ ਹੋ ਰਹੇ। ਉਹ ਜਿਹੜਾ ਕਰਜ਼ਾ ਚੁੱਕ ਲਿਆ 78,000 ਕਰੋੜ ਢਾਈਆਂ ਸਾਲਾਂ 'ਚ, ਜਿਹੜਾ ਪਿਛਲੀਆਂ ਸਰਕਾਰਾਂ ਨੇ 40 ਸਾਲਾਂ 'ਚ 2.75 ਲੱਖ ਕਰੋੜ ਸੀ, ਜਿਹੜਾ 2.5 ਸਾਲਾਂ 'ਚ 78 ਚੁੱਕ ਲਿਆ। ਤੇ ਜਿਸ ਹਿਸਾਬ ਨਾਲ ਕਰਜ਼ਾਈ ਕੀਤਾ ਪੰਜਾਬ ਨੂੰ, ਉਹਦਾ ਜਿਹੜਾ ਕਰਜ਼ਾ ਉਹ ਸਾਡੇ ਬੱਚਿਆਂ ਨੂੰ ਪੇ ਕਰਨਾ ਪੈਣਾ, ਪੰਜਾਬ ਨੂੰ ਪੇ ਕਰਨਾ ਪੈਣਾ। ਸੋ ਵੀ ਕੋਈ ਐਵੇਂ ਕੋਈ ਸਿਆਸੀ ਅਕਲਮੰਦੀ ਨਹੀਂ ਹੈਗੀ ਹੈ। ਪੰਜਾਬ ਦਾ ਸਗੋਂ ਸੱਤਿਆਨਾਸ਼ ਕਰ ਰਹੇ, ਆਰਥਿਕਤਾ ਦਾ ਵੀ ਤੇ ਸਾਧਨਾਂ ਸਰੋਤਾਂ ਦਾ ਵੀ। ਇਸ਼ਤਿਹਾਰਾਂ 'ਤੇ ਹਜ਼ਾਰਾਂ ਕਰੋੜ ਲਾਇਆ ਜਾ ਰਿਹਾ ਇਸ਼ਤਿਹਾਰਾਂ 'ਤੇ, ਜਦ ਕਿ ਪਿੰਡਾਂ ਦੇ ਇੱਕ ਵੀ ਪੈਸਾ ਵੀ ਗ੍ਰਾਂਟ ਨਹੀਂ ਦਿੱਤੀ। ਜਿੰਨੇ ਕੰਮ ਘਨੌਰ 'ਚ ਹੋਏ ਹੈ, ਜਿੱਥੇ ਮਦਨ ਲਾਲ ਜਲਾਲਪੁਰੀ ਛੱਡ ਕੇ ਗਏ ਸੀਗੇ, ਉੱਥੇ ਹੀ ਖੜ੍ਹੇ ਨੇ। ਸੋ ਜਿਹੜਾ ਪੰਚਾਇਤ ਦੇ ਖਾਤੇ 'ਚ ਪੈਸਾ ਪਿਆ, ਉਹ ਵੀ ਵਰਤਣ ਦੀ ਇਜਾਜ਼ਤ ਨਹੀਂ, ਉਹ ਵੀ ਫਰੀਜ਼ ਕੀਤੇ ਪਏ ਹੈਗੇ। ਸਾਡੀ ਸਰਕਾਰ ਹੋਊਗੀ, ਫਿਰ ਵਰਤਾਂਗੇ, ਆਪਣੀ ਪ੍ਰਾਪਤੀ ਸ਼ੋਅ ਕਰਾਂਗੇ ਆਪਾਂ। ਇਵੇਂ ਸਕੂਲਾਂ ਦਾ, ਇਵੇਂ ਹਸਪਤਾਲਾਂ ਦਾ, ਜਿਹੜੀ ਹੈਗੀ ਹੈ ਡਿਸਪੈਂਸਰੀਆਂ ਹੈਗੀਆਂ ਪੇਂਡੂ ਜਿਹੜੀਆਂ, ਜਿਹਨੂੰ ਆਮ ਆਦਮੀ ਕਲੀਨਿਕ ਕਹਿੰਦੇ ਆ, ਪੁਰਾਣੀਆਂ ਬਿਲਡਿੰਗਾਂ ਨੂੰ ਲਿਪਾ ਪੋਚੀ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਸ਼ੋਅ ਕਰ ਰਹੇ ਆ। ਮੈਰੀਟੋਰੀਅਸ ਸਕੂਲ, ਸਾਰੇ ਸਕੂਲ ਵਧੀਆ ਕਿਉਂ ਨਹੀਂ ਹੋ ਸਕਦੇ ਹੈਗੇ ਕਿ what you mean meritorious? ਕਿਉਂਕਿ ਤੁਸੀਂ ਚੋਣਵੇਂ ਸਕੂਲਾਂ ਨੂੰ ਕਿਤੇ ਸਵਿਮਿੰਗ ਪੂਲ ਬਣਾ ਦਿੱਤਾ, ਕਿਤੇ ਵਧੀਆ ਬਿਲਡਿੰਗ ਬਣਾ ਦਿੱਤੀ। ਬਿਲਡਿੰਗਾਂ, ਸਵਿਮਿੰਗ ਪੂਲ ਥੋੜ੍ਹੀ ਸਕੂਲ ਬਣਦੇ। ਸਕੂਲ ਤਾਂ ਸਟਾਫ ਪੂਰਾ ਹੋਵੇ, ਪੜ੍ਹਾਈ ਦਾ ਮਾਹੌਲ ਹੋਵੇ, ਅਧਿਆਪਕ ਪੂਰੇ ਹੋਣ ਅਤੇ ਇਕਵਿਪਮੈਂਟ ਪੂਰਾ ਹੋਵੇ, ਬੱਚਿਆਂ ਦੀ ਇਨਫਰਾਸਟਰਕਚਰ ਹੋਵੇ, ਤਾਂ ਸਕੂਲ ਵਧੀਆ ਬਣਦੇ ਹੈਗੇ। ਇਹਦਾ ਇੱਕ ਇੱਕ ਦੋ ਤਿੰਨ ਚਾਰ ਸਕੂਲਾਂ ਨੂੰ ਦਿਖਾ ਕੇ ਇੰਪ੍ਰੈਸ਼ਨ ਇਹਦੇ ਕਿ ਅਸੀਂ ਤਾਂ ਸਕੂਲ ਬਦਲ ਤੇ ਇਨਕਲਾਬ ਲਿਆ ਤਾ ਵੀ ਸਿੱਖਿਆ ਇਨਕਲਾਬ ਆ ਗਿਆ, ਸਿਹਤ ਇਨਕਲਾਬ ਆ ਗਿਆ। 9 ਤੋਂ 3 ਖੁੱਲ੍ਹਦੀਆਂ ਜਿਹੜੀਆਂ ਆਮ ਆਦਮੀ ਕਲੀਨਿਕ ਹੈ। ਬੰਦਾ 3 ਤੋਂ ਪਹਿਲਾਂ ਵੀ ਬਿਮਾਰ ਹੋ, 3 ਵਜੇ ਤੋਂ ਬਾਅਦ ਵੀ ਹੋ ਸਕਦਾ, 9 ਤੋਂ ਪਹਿਲਾਂ ਵੀ ਹੋ ਸਕਦਾ। ਕਿੱਥੇ ਜਾਏ ਬੰਦਾ ਜਿਹਨਾਂ ਦੀ ਇਹਨਾਂ ਮੁਤਾਬਕ ਚੱਲਣਾ ਹੋਵੇ? ਔਰ ਜਿਹੜੀਆਂ ਕਲੀਨਿਕ, ਜਿਹੜੀਆਂ ਆਮ ਆਦਮੀ ਜਿਹੜੀਆਂ ਕਲੀਨਿਕ ਹੈਗੀਆਂ, ਉਹ ਡਾਕਟਰ ਟੈਂਪਰੇਰੀ ਭਰਤੀ ਹੈ, ਸਾਰਾ ਸਟਾਫ ਐਡਹੋਕ 'ਤੇ ਹੈਗਾ। ਡਾਕਟਰ ਨੂੰ 40 ਰੁਪਏ ਦਿੰਦੇ ਕੇਸ ਦੇ, ਉਹ ਵੱਧ ਕੇਸ ਦਿਖਾਈ ਜਾਂਦਾ ਪੈਸੇ ਬਣਾਉਣ ਵਾਸਤੇ। ਸੋ ਬਿਲਕੁਲ ਫੇਲ ਮਾਡਲ ਹੈ।
ਇੱਕ ਪੰਜਾਬ ਦੇ ਲੋਕ ਤੁਹਾਡੇ ਤੋਂ ਬਹੁਤ ਐਕਸੈਪਟ ਕਰਦੇ ਆ ਕਿ ਤੁਸੀਂ ਖਸਖਸ ਦੀ ਖੇਤੀ ਕਰਾਉਣ ਦੇ ਇੱਛੁਕ ਹੋ, ਉਹਦੇ ਬਾਰੇ ਕੀ ਕਹਿਣਾ ਫਿਰ?
ਦੇਖੋ, ਖੇਤੀ ਤਾਂ ਇਹਨਾਂ ਨੇ ਐਕਸਟੈਂਸ਼ਨ ਕਰ ਲਈ ਹੈ। ਮੇਰਾ ਮਕਸਦ ਸੀਗਾ ਕਿ ਜਿਹੜਾ NDPS act ਹੈਗਾ, ਜਿਹੜਾ ਇੱਕ ਬਹੁਤ ਵੱਡਾ ਟੂਲ ਹੈ ਸਟੇਟ ਕੋਲ ਲੋਕਾਂ ਨੂੰ ਤੰਗ ਕਰਨ ਦਾ, ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਰਿਹਾ ਸੀ, ਕੋਈ ਮਰਦਾ ਨਹੀਂ ਸੀਗਾ। ਸੰਨ 85 ਜਦੋਂ NDPS act ਆਇਆ, ਜਦੋਂ ਇਹਨੇ ਅਪਰਾਧੀ ਘੋਸ਼ਿਤ ਕਰਤਾ ਅਫੀਮ ਭੁੱਕੀ ਵਾਲਿਆਂ ਨੂੰ, ਉਹ ਤੋਂ ਬਾਅਦ ਲੋਕਾਂ ਨੇ ਪਹਿਲਾਂ ਗੋਲੀਆਂ 'ਤੇ ਆਏ, ਪਿੰਡ ਦੀਆਂ ਗੋਲੀਆਂ 'ਚ ਪੱਤੇ ਖਿਲਰੇ ਦੇਖਣ ਲੱਗੇ, ਸਪਾਜ਼ਮੋ ਪ੍ਰੋਕਸੀਵੋਨ, ਲੋਮੋਟਿਲ ਦੀਆਂ ਗੋਲੀਆਂ, ਫੈਂਸੀਡਲ ਦੀਆਂ ਸ਼ੀਸ਼ੀਆਂ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਸਿੰਥੈਟਿਕ ਨਸ਼ੇ ਆ ਗਏ, ਕਾਰੋਬਾਰੀ ਆ ਗਏ ਇਸ ਕੰਮ ਦੇ, ਸਿਆਸਤਦਾਨ ਸੀਗੇ, ਵੱਡੇ ਪੁਲਿਸ ਅਫਸਰ ਸੀ, ਸਾਰੇ ਨਹੀਂ, ਚੋਣਵੇਂ ਪੁਲਿਸ ਅਫਸਰ, I can count ਕਿਹੜੇ ਕਿਹੜੇ ਬੰਦੇ ਸੀਗੇ। ਅਤੇ ਇੱਕ ਛੇਤੀ ਅਮੀਰ ਬਣਨ ਦੇ ਚਾਹਵਾਨ ਕੁਛ ਲੋਕ ਸੀਗੇ, ਉਹਨਾਂ ਨੇ ਮਾਫੀਆ ਬਣਾ ਲਿਆ, ਉਹਨਾਂ ਸਾਰਾ ਡਰੱਗ ਦਾ ਬਿਜ਼ਨਸ ਕੰਟਰੋਲ ਕਰ ਲਿਆ। ਜਿਹੜੇ ਯੂਜ਼ਰ ਹੈ ਨਾ, ਉਹ ਪ੍ਰਮੋਟਰ ਨਹੀਂ ਹੈਗੇ। ਜਿਹੜਾ ਬੰਦਾ ਖਾਂਦਾ ਹੈਗਾ ਆਪਣੀ ਮੌਜ ਮਸਤੀ ਵਾਸਤੇ, ਸਹਿਜ ਮਹਿਸੂਸ ਕਰਨ ਵਾਸਤੇ, ਥਕੇਵਾਂ ਲਾਹੁਣ ਵਾਸਤੇ, ਉਹ ਨਿੱਕੀ ਮੋਟੀ ਅਫੀਮ ਭੁੱਕੀ ਖਾਂਦਾ ਹੈਗਾ। ਉਹ ਵੇਚਣ ਨਹੀਂ ਤੁਰਦਾ। ਵੇਚਣ ਕੌਣ ਤੁਰਦਾ? ਵੇਚਣ ਤੋਂ ਮਾਫੀਆ, ਜਿਹਦਾ ਇੰਟਰਸਟ ਹੈ ਅਰਬਾਂ ਖਰਬਾਂ ਦੇ ਕਰੋੜ ਦੇ। ਉਹ ਕਰੂਗਾ ਵੀ ਹਰ ਸਕੂਲ 'ਚ, ਹਰ ਗਲੀ, ਹਰ ਕਾਲਜ, ਹਰ ਮੁਹੱਲੇ 'ਚ ਮੇਰਾ ਨਸ਼ਾ ਵਿਕੇ। ਸੋ ਉਹ ਮਾਫੀਆ ਲੱਕ ਜੇ ਤੋੜਨਾ ਹੈਗਾ ਤਾਂ ਮੈਂ ਕਿਹਾ ਸੀ ਕਿ NDPS act, ਜਿਹੜੀ ਅਫੀਮ ਭੁੱਕੀ 'ਤੇ ਪਾਬੰਦੀ ਹੈਗੀ ਹੈ, ਜਿਵੇਂ ਕੈਨੇਡਾ ਅਤੇ ਅਮਰੀਕਾ ਤੇ ਹੋਰ 45 ਮੁਲਕਾਂ ਨੇ ਉਹ ਪਾਬੰਦੀਆਂ ਚੁੱਕਤੀਆਂ, ਫਰੀ ਕਰਤੀਆਂ ਔਰ ਕਹਤਾ ਇੰਨੀ ਮਾਤਰਾ 'ਚ ਤੁਸੀਂ ਆਪਣੀ ਜੇਬ 'ਚ ਪਾ ਕੇ ਭੰਗ ਚੱਲ ਸਕਦੇ। ਭੰਗ ਦੀਆਂ ਟੌਫੀਆਂ, ਭੰਗ ਦੀ ਕੌਫੀ, ਸਾਰਾ ਕੁਛ ਕੈਨੇਡਾ 'ਚ ਆਮ ਮਿਲਦਾ ਹੈਗਾ, ਸਰਕਾਰ ਦੇ ਕੰਟਰੋਲ 'ਚ ਹੈਗਾ। ਪੰਜਾਬ ਵਿੱਚ ਤਾਂ ਮੈਂ ਕਿਹਾ ਸੀ ਕਿ ਤੁਸੀਂ ਜਿਵੇਂ ਅਮਰੀਕਾ ਨੇ ਕੀਤਾ, ਜਿਹੜੇ ਬੰਦੇ ਭੰਗ ਵਰਤਦੇ ਹੈਗੇ ਉਹ 5 ਤੋਂ 35 ਬੂਟੇ ਭੰਗ ਦੇ ਲਾ ਲਓ ਆਪਣੇ ਘਰ ਵਿੱਚ, ਉਹ ਗੈਰ ਕਾਨੂੰਨੀ ਨਹੀਂ ਹੈਗਾ। ਸੋ ਮੈਂ ਕੈਪਟਨ ਸਾਹਿਬ ਨੂੰ ਕਿਹਾ ਸੀ, ਬੜਾ ਵੱਡਾ ਡੈਪੂਟੇਸ਼ਨ ਲੈ ਕੇ ਗਏ ਸੀ, ਡਾਕਟਰ ਵੀ ਸੀਗੇ, ਕਿ ਤੁਸੀਂ 10 ਤੋਂ 50 ਬੂਟੇ ਪੋਸਟ 'ਤੇ ਲਾਉਣ ਦੀ ਇਜਾਜ਼ਤ ਦੇ ਦਿਓ। ਪੰਜਵਾਂ ਬੂਟਾ ਜੇ ਲੱਗੂ ਤਾਂ ਪੰਚਾਇਤ ਜ਼ਿੰਮੇਵਾਰ ਹੋਊਗੀ, ਸਰਪੰਚ ਜ਼ਿੰਮੇਵਾਰ ਹੋਊਗਾ। ਅਤੇ ਉਹਦੇ 'ਚ ਬੰਦਾ ਚਾਹੇ ਉਹਨਾਂ 50 ਬੂਟਿਆਂ 'ਚ ਭੁਰਜੀ ਬਣਾ ਲਵੇ, ਚਾਹੇ ਉਹਨਾਂ ਡੋਡਿਆਂ ਨੂੰ ਅਫੀਮ ਕੱਢ ਲਵੇ, ਚਾਹੇ ਕੁੱਟ ਕੇ ਚੂਰਾ ਬਣਾ ਕੇ ਉਹ ਭੁੱਕੀ ਬਣਾ ਲਵੇ, ਉਹਦਾ ਸਾਲ ਦਾ ਕੰਮ ਸਰ ਜਾਂਦਾ।
ਤੇ ਜਿਹੜਾ ਮਾਫੀਆ ਹੈਗਾ।
ਇਹ ਤਾਂ ਸਲਾਹ ਹੋ ਗਈ ਨਾ। ਜੇ ਤੁਸੀਂ ਜਿੱਤਦੇ ਹੋ ਜਾਂ ਤੁਹਾਡੀ ਸਰਕਾਰ ਬਣਦੀ ਹੈ, ਕੀ ਇਹ ਤੁਸੀਂ ਲਾਗੂ ਕਰੋਗੇ?
ਨਹੀਂ, ਦੇਖੋ, ਪੰਜਾਬ ਸਰਕਾਰ ਦਾ ਕੇਂਦਰ ਦਾ ਵਿਸ਼ਾ ਹੈਗਾ ਜਿਹੜੀ ਹੈ ਨਾ।
ਜੀ, ਤੁਸੀਂ ਕੇਂਦਰ 'ਚ ਹੀ ਜਾ ਰਹੇ ਹੋ।
NDPS, ਉਹੀ ਮੈਂ ਕਹਿੰਦਾ, ਉੱਥੇ ਮੈਂ ਆਪਣਾ ਬਿੱਲ ਪੇਸ਼ ਕੀਤਾ, NDPS amendment bill, ਬੜਾ ਇੰਪੋਰਟੈਂਟ ਬਿੱਲ ਹੈ। ਜਿਹੜੇ ਰਵਾਇਤੀ ਨਸ਼ੇ ਇੱਕ ਪਾਸੇ, ਉਹਨਾਂ ਨੂੰ ਹੋਰ ਤਰ੍ਹਾਂ ਲਓ, ਜਿਹੜੇ ਸਿੰਥੈਟਿਕ ਹੈ, ਕੈਮੀਕਲ ਨਸ਼ੇ ਹੈ, ਉਹਨੂੰ ਹੋਰ ਤਰ੍ਹਾਂ ਡੀਲ ਕਰੋ। ਉਹ ਮੇਰਾ ਬਿੱਲ ਨਾ ਪਾਰਲੀਮੈਂਟ ਨੇ ਮਨਜ਼ੂਰ ਕਰ ਲਿਆ ਪੂਰਾ ਪੜ੍ਹ ਕੇ, ਜਿਹੜੀ ਲੈਜਿਸਲੇਟਿਵ ਕਮੇਟੀ ਹੈਗੀ ਹੈ। ਉਹ ਮੇਰਾ ਬਿੱਲ ਬਹਿਸ ਵਾਸਤੇ ਲੱਗ ਗਿਆ। ਉੱਥੇ ਬਹਿਸ ਦੀ ਲੋਟਰੀ ਨਿਕਲਦੀ ਹੈ, ਕਿਉਂ ਸੈਂਕੜੇ ਬਿੱਲ ਹੁੰਦੇ ਆ, ਲੋਟਰੀ ਬਿੱਲ ਮੇਰਾ।